ਸੱਚਾ ਸੱਚਾ ਫਾਤਸ਼ਾਹ ਸਿਰ ਸ਼ਾਨਾ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਮੇਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਤਿ ਤਰਾ ਸ੍ਰੀ ਮਹੰਤ ਪਹਿਲਾ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆ ਹੈ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸੱਚਾ ਥਾਣ ਤੀਰਥ ਦਸ ਪੁਰਬ ਸੁਰਾਬ ਸਾਹਰਾ ਹਉ ਨਾਮ ਹਰਿ ਕਾ ਸਦਾ ਜਾਚਉ ਦੇਹ ਪ੍ਰਾਪਤ ਨੀਤਰ ਸੰਸਾਰੋ ਕੀ ਨਾਮ ਦਰੂ ਮੈਲ ਲਾਗੈ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮੱਜਣਾ ਸਾਚਨਾ ਲਾਗੈ ਮੈਲ ਕਿਆ ਮਨ ਧੋਈਐ ਗੁਨਾਹ ਹਰ ਜੋਨ ਆਵੈ ਆਪ ਪਾਰਸ ਪਰਮ ਧਿਆਨੀ ਸੱਚ ਸਾਚੇ ਭਾਵੈ ਆਨੰਦ ਅਨੰਦ ਹਰਖ ਸਾਚਾ ਦੁੱਖ ਕਿਰਵਿਕ ਪਰਹਰੇ ਸੱਚ ਨਾਮ ਪਾਇਆ ਗੁਰ ਦਿਖਾਇਆ ਮਰ ਨਾਹੀ ਸੱਚ ਮਣੀ ਸੰਗਤ ਮੀਤ ਗਲਾਪ ਪੂਰਾ ਨਾਵਣੋ ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ ਸਾਲਾ ਸੱਚੇ ਮਨ ਸਤਿਗੁਰ ਪੁੰਨ ਦਾ ਦਇਆ ਮਤੇ ਬੇਸੰਗ ਭਾਵੈ ਸਹਿਜ ਨਾਵੈ ਬੇਨੀਤਾ ਸੰਗਮ ਸਤ ਸਤੇ ਆਰਾਧਿਕ ਕੰਕਾਰ ਸੱਚਾ ਨਿਤ ਦੇ ਜੜ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ ਹਕ ਕਹ ਸਭ ਕੋ ਏਕੋ ੜ ਅੱਖੀਐ ਹਉ ਮੂਰਖ ਨੀcj ਅਜਾਣ ਸਮਝਾ ਸਖੀਐ ਸਜ ਗੁਰ ਕੀ ਸਾਖੀ ਅਪਰਤਿ ਬਾਖੀ ਤਿਤਮਾਨ ਮੰਨਿਆ ਮੇਰਾ ਕੁਝ ਕਹ ਹੈ ਆ ਮੈਂ ਬਿਖਲਾਤੀ ਸ਼ਬਦ ਸੱਚਾ ਗੁਰ ਮੇਰਾ ਆਖਣ ਤੋੜ ਨ ਭਗਤ ਭੰਡਾਰੀ ਭਰਪੁਰ ਰਹਿਆ ਸੋਈ ਨਾਨਕ ਸਾਜ ਕਹੈ ਬੇਨੰਤੀ ਮਨ ਮਾਂਜੈ ਸੱਚ ਸੋਈ ਖੜ ਤੋਟ ਨਾ ਭਗਤ ਪੰਡਾਰੀ ਭਰਪੁਰ ਰਹਿਆ ਸੋਈ ਨਾਨਕ ਸਾਚ ਕਹੇ ਬੇਨੰਤੀ ਮਨ ਮਾਂ ਜਾ ਸੱਚ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ